ਹਾਏ, ਕਿਹਦਾ ਫੋਨ ਆ ਗਿਆ? ਮਸਾਂ ਅੱਖ ਲੱਗੀ ਸੀ ਕਿਤੇ। ਲੈ, ਮੇਰੇ ਪੁੱਤ ਦਾ ਹੀ ਫੋਨ ਆ ਗਿਆ ਈ ਓ। ਹੈਲੋ, ਹਾਂ ਪੁੱਤ, ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਆ? ਠੀਕ ਠਾਕ ਆ? ਰੋਟੀ ਪਾਣੀ ਖਾਧਾ? ਹੋਰ ਸਿਹਤਾਂ ਕਿੱਦਾਂ? ਠੀਕ ਠਾਕ ਆ? ਹਾਂ ਪੁੱਤ, ਹਾਂ ਪੈਸੇ ਪਾਤੇ ਆ। ਅਹ ਮੈਂ ਅੱਗੇ ਹੀ ਕਹਿਣ ਡਈ ਸੀ ਵੀ ਪੈਸੇ ਐਰਕਾ ਤਨਖਾਹ ਲੇਟ ਹੋ ਗਈ, ਦਸ ਤਰੀਕ ਹੋ ਗਈ ਆ। ਚੱਲ ਚੰਗਾ ਹੋਇਆ ਪਾਤੇ ਆ ਤੇ ਟਾਈਮ ਨਾਲ। ਮੇਰਾ ਪੁੱਤ ਪੈਸੇ ਪਾ ਦਿਆ ਕਰ ਟਾਈਮ ਨਾਲ ਮਾਂ ਆਪਣੀ ਦੇ ਖਾਤੇ 'ਚ। ਹਾਂ, ਘਰ ਦੀਆਂ ਕਿੰਨੀਆਂ ਹੀ ਲੋੜਾਂ ਹੁੰਦੀਆਂ। ਪਤਾ ਤਾਂ ਹੈਗਾ ਸੌਦਾ ਸੁੌਦਾ ਲਿਆਉਣ ਵਾਲਾ ਵਾ, ਸੌਦਾ ਝੱਟ ਮੁੱਕ ਜਾਂਦਾ ਵਾ।
ਦਾਦੀ, ਦਾਦੀ।
ਚੱਲ ਚੰਗਾ ਪੁੱਤ, ਮੈਂ ਬਾਅਦ ਚ ਫੋਨ ਕਰਦੀ ਆ, ਪਹਿਲਾਂ ਮੈਂ ਕੁੜੀ ਦੀ ਸੁਣ ਲਾਂ ਇਹ ਕੀ ਕਹਿੰਦੀ ਆ। ਚੰਗਾ। ਹਾਂ ਨੀ, ਤੂੰ ਦੱਸ ਹੁਣ ਕੀ ਕਹਿੰਦੀ ਆ? ਤੈਨੂੰ ਚੰਗਾ ਭਲਾ ਪਤਾ ਵੀ ਫੋਨ ਆਉਣ ਡਿਆ ਵਾ, ਫਿਰ ਵੀ ਤੇ ਵਿੱਚੇ ਦਾਦੀ ਦਾਦੀ ਲਾਇਆ ਸੀ। ਦੱਸ ਤੂੰ ਕੀ ਮੰਗਣਾ ਮੇਰੇ ਕੋਲ ਹੁਣ?
ਦਾਦੀ, ਮੇਰੇ ਸਕੂਲੇ ਨਾ ਫੰਕਸ਼ਨ ਆ ਤੇ ਮੈਨੂੰ ਪੰਜ ਸੌ ਰੁਪਇਆ ਚਾਹੀਦਾ, ਮੈਂ ਪਾਰਟਿਸਿਪੇਟ ਕਰਨਾ ਉਹਦੇ ਵਿੱਚ।
ਉਹ ਕੀ ਹੁੰਦਾ ਵਾ ਪਾਰਟੀਸਪੇਟ ਜਿਹਾ? ਕੋਈ ਨਵਾਂ ਹੀ ਰੱਪੜ ਪਾ ਕੇ ਬਹਿ ਗਈ ਆ ਹੁਣ ਤੂੰ।
ਦਾਦੀ, ਪਾਰਟਿਸਿਪੇਟ ਹੁੰਦਾ ਜਿੱਦਾਂ ਸਾਡੇ ਸਕੂਲੇ ਕੋਈ ਪ੍ਰੋਗਰਾਮ ਆ ਨਾ, ਉਹ ਤੇ ਸਾਰਿਆਂ ਬੱਚਿਆਂ ਨੇ ਹੁਣ ਭਾਗ ਲੈਣਾ ਵਾ ਤੇ ਮੈਂ ਵੀ ਲੈਣਾ ਵਾ, ਤੇ ਤੂੰ ਮੈਨੂੰ ਬਸ ਪੰਜ ਸੌ ਰੁਪਇਆ ਦੇ ਦੇ।
ਨਹੀਂ, ਇਹ ਤਾਂ ਸਾਡੇ ਜ਼ਮਾਨਿਆਂ 'ਚ ਤਾਂ ਹੁੰਦਾ ਨਹੀਂ ਇਹ ਕੁਛ।
ਦਾਦੀ, ਤੈਨੂੰ ਨਹੀਂ ਪਤਾ, ਤੁਹਾਡੇ ਜ਼ਮਾਨੇ ਵੱਖਰੇ ਤੇ ਹੁਣ ਸਾਡੇ ਜ਼ਮਾਨੇ ਵੱਖਰੇ ਆ। ਤੂੰ ਬਸ ਮੈਨੂੰ ਨਾ ਪੰਜ ਸੌ ਰੁਪਇਆ ਦੇ ਦੇ। ਹਾਂ ਵੇਲਾ ਮੇਰੀ ਦਾਦੀ।
ਮੈਂ ਨਹੀਂ ਦੇਣੇ ਦੂਣੇ, ਨਾ ਮੇਥੋਂ ਹੈਗੇ ਹੀ ਆ, ਆਪਣੀ ਮਾਂ ਕੋ ਮੰਗ ਜਾ ਕੇ।
ਦੇ ਦੇ ਹਾਂ, ਪੰਜ ਸੌ ਹੀ ਆ।
ਨਹੀਂ, ਮੇਰੇ ਕੋਲ ਹੈ ਨਹੀਂ ਆ, ਮੈਨੂੰ ਹੋਰ ਖਰਚੇ ਬਥੇਰੇ ਹੁੰਦੇ ਆ, ਮੈਂ ਉਹ ਵੀ ਕਰਨੇ ਹੁੰਦੇ ਆ। ਤੇ ਇਹਨਾਂ ਦੇ ਨੀ ਖਰਚੇ ਮੁੱਕਦੇ, ਕਦੀ ਮਾਂ ਆ ਜਾਂਦੀ ਆ, ਕਦੀ ਇਹ ਧੀ ਆ ਜਾਂਦੀ ਆ। ਮੇਰਾ ਪੁੱਤ ਵਿਹਲਾ ਵਾ ਇਹਨਾਂ ਵਾਸਤੇ ਕਮਾਉਣ ਵਾਸਤੇ? ਮਸਾਂ ਦਿਹਾੜੀਆਂ ਲਾਉਂਦਾ, ਪਤਾ ਨੀ ਧੁੱਪਾਂ ਦੇ ਵਿੱਚ ਕਿੱਦਾਂ ਕਮਾਉਂਦਾ, ਕਿੱਦਾਂ ਨਹੀਂ ਕਮਾਉਂਦਾ।
ਇੱਕ ਤੇ ਨਾ ਇੰਨੀ ਗਰਮੀ ਦੇ ਵਿੱਚ ਕੰਮ ਕਰਨਾ ਕਿਹੜਾ ਸੌਖਾ ਪਿਆ ਈ ਓ, ਪਸੀਨੇ ਨਾਲ ਬੰਦਾ ਅੰਤਰਾ ਘੈਲੋ ਘੈਲ ਹੋ ਜਾਂਦਾ ਆ। ਇੱਕ ਤੇ ਇਹਨੇ ਪਤਾ ਨਹੀਂ ਕੀ ਰੋਲਾ ਪਾਇਆ ਈ ਓ ਹੁਣ। ਮੈਨੂੰ ਲੱਗਦਾ ਆ ਬੁੱਢੜੀ ਨਾ ਫੇਰ ਕੁੜੀ ਨਾਲ ਅੱਡਾ ਲਾ ਕੇ ਬਹਿ ਗਈ ਆ। ਇੱਕ ਤੇ ਇਹ ਨੀ ਕੁੜੀਆਂ ਨੂੰ ਜੀਣ ਦਿੰਦੀ। ਅੰਤਰਾ ਬੰਦਾ ਇਹਨੂੰ ਹੁਣ ਕਵੇ ਤੇ ਕਵੇ ਕੀ। ਇੱਕੋ ਮੇਰਾ ਬੰਦਾ ਹੀ ਉਹ ਬਾਹਰ, ਉਹ ਨੀ ਉਹ ਕਿਸੇ ਦੀ ਸੁਣਦਾ ਗਿਣਦਾ। ਉਹਨੂੰ ਤੇ ਬਸ ਆਪਣੀ ਮਾਂ ਹੀ ਨਜ਼ਰ ਆਉਂਦੀ ਆ ਵੀ ਜੋ ਮੇਰੀ ਮਾਂ ਕਹਿੰਦੀ ਆ ਨਾ ਵੀ ਉਹੋ ਹੀ ਹੋਣਾ ਵਾ, ਉਦਾਂ ਹੀ ਹੋਣਾ ਚਾਹੀਦਾ ਆ। ਸਾਡੇ ਵੱਲ ਨੀ ਵੇਂਦਾ ਵੀ ਅਸੀਂ ਕਿੱਦਾਂ ਟਾਈਮ ਪਾਸ ਕਰਨ ਡਏ ਆ। ਬਾਲੇ ਵੇਖਾਂ ਉੱਤੋਂ ਸਿਰ ਤੇ ਡਿੱਗਣ ਨੂੰ ਫਿਰਨ ਡਏ ਆ। ਕਿਤੇ ਇਹਨਾਂ ਨੂੰ ਇਹ ਨੀ ਪਤਾ ਹੈਗਾ ਵੀ ਅਸੀਂ ਕੋਈ ਘਰ ਕੁੱਲਾ ਵੀ ਬਣਾਉਣਾ ਵਾ। ਮਾਤਾ ਨੂੰ ਤੇ ਬਸ ਆਪਣੀ ਕੁੜੀਆਂ ਦੀ ਅੱਗ ਲੱਗੀ ਰਹਿੰਦੀ ਆ, ਕੁੜੀਆਂ ਨੂੰ ਤੋਰਦਾ ਜੋ ਹੈਗਾ ਆ। ਜੋ ਮਰਜ਼ੀ ਕਰਦੀਆਂ ਰਹਿਣ, ਮੈਨੂੰ ਕੀ ਲੱਗੇ।
ਮੰਮਾ।
ਹਾਂ ਦੱਸ, ਕੀ ਰੋਲਾ ਪਾਇਆ ਸੀ ਤੂੰ ਅੰਦਰ?
ਤੁਹਾਨੂੰ ਪਤਾ ਮੇਰੇ ਸਕੂਲੇ ਫੰਕਸ਼ਨ ਆ, ਮੈਂ ਦਾਦੀ ਕੋਲ ਪੰਜ ਸੌ ਰੁਪਇਆ ਮੰਗਿਆ, ਦਾਦੀ ਨੇ ਦਿੱਤਾ ਨਹੀਂ।
ਤੂੰ ਪਹਿਲਾਂ ਮੇਰੀ ਗੱਲ ਸੁਣ, ਤੈਨੂੰ ਚੰਗਾ ਭਲਾ ਪਤਾ ਆਪਣੀ ਦਾਦੀ ਦਾ ਵੀ ਉਹਦਾ ਸੁਭਾਅ ਕਿੱਦਾਂ ਦਾ ਹੈਗਾ ਆ। ਉਹ ਤੇ ਆਪਣੀਆਂ ਕੁੜੀਆਂ ਦੀ ਹੋਈ ਮਰ ਚੱਲੀ ਆ। ਤੈਨੂੰ ਮੈਂ ਬੜੀ ਵਾਰੀ ਕਿਹਾ ਵਾ ਵੀ ਦਾਦੀ ਕੋ ਕਿਤੇ ਦਸ ਰੁਪਈਏ ਨਾ ਮੰਗਿਆ ਕਰੋ, ਪਰ ਨਾ, ਤੂੰ ਵੀ ਬਸ ਮੈਂ ਫੰਕਸ਼ਨ 'ਚ ਪਾਰਟੀਸਪੇਟ ਕਰਨਾ। ਤੈਨੂੰ ਕੀ ਲੋੜ ਪਈ ਆ ਫੰਕਸ਼ਨ 'ਚ ਜਾਣ ਦੀ, ਹੈਂ? ਆਪਣਾ ਪੜ੍ਹਿਆ ਲਿਖਿਆ ਕਰੋ। ਹਾਂ,
ਮੇਰੀਆਂ ਸਾਰੀਆਂ ਫਰੈਂਡਸ ਪਾਰਟੀਸਪੇਟ ਕਰਨ ਡੀਆਂ, ਮੈਂ ਵੀ ਕਰਨਾ ਵਾ।
ਤੇ ਫਰੈਂਡਸ ਦੇ ਮਗਰ ਲਾ ਕੇ ਹੁਣ ਤੂੰ ਖੂਹ 'ਚ ਥੋੜਾ ਛਾਲ ਮਾਰ ਦੇਂਗੀ। ਫਰੈਂਡਾਂ ਦੇ ਘਰ ਵੇਖ ਜਾ ਕੇ, ਉਹਨਾਂ ਦੇ ਮਾਪਿਓ ਕਮਾਉਂਦੇ ਆ। ਅਗਲਿਆਂ ਦੇ ਘਰ ਵਿੱਚ ਜਿੰਨੇ ਜਣੇ ਖਾਣ ਵਾਲੇ ਆ ਨਾ, ਓਨੇ ਜਣੇ ਕਮਾਉਣ ਵਾਲੇ ਆ। ਤੇ ਇਹ ਘਰ ਦੇ ਵਿੱਚ ਇੱਥੇ ਤੇ ਕਿਤੇ ਜਨਾਨੀ ਨੂੰ ਗੇਟ ਤੋਂ ਬਾਹਰ ਪੈਰ ਰੱਖਣ ਦਾ ਹੁਕਮ ਨਹੀਂ ਹੈਗਾ ਵੀ ਇਹਨਾਂ ਦੇ ਪੁੱਛੇ ਤੋਂ ਬਿਨਾਂ ਕੋਈ ਬਾਹਰ ਹੀ ਚਲ ਜਾਵੇ। ਇੰਨਾ ਸ਼ੁਕਰ ਕਰ ਵੀ ਤੈਨੂੰ ਉਹ ਸਕੂਲ ਜਾਣ ਦਿੰਦੇ ਆ, ਤੂੰ ਪੜ੍ਹ ਲਿਖ ਜਾ, ਬਸ ਇੰਨਾ ਹੀ ਬੜਾ ਆ।
ਮੇਰੇ ਪਾਪਾ ਵੀ ਕਮਾਉਂਦੇ ਆ, ਸਾਰਿਆਂ ਦੇ ਕਮਾਉਂਦੇ ਤੇ ਮੇਰੇ ਵੀ ਕਮਾਉਂਦੇ ਆ।
ਪੁੱਤ ਸਾਡੇ ਤੇਰੇ ਪਾਪਾ ਕਮਾਉਂਦੇ ਆ ਨਾ ਜੇ, ਤੇ ਉਹ ਸਾਡੇ ਵਾਸਤੇ ਨਹੀਂ ਕਮਾਉਂਦੇ। ਇਹ ਆਪਣੇ ਮਨ ਚੋਂ ਵਹਿਮ ਕੱਢ ਦੋ। ਉਹ ਤੁਹਾਡੀਆਂ ਭੂਈਆਂ ਵਾਸਤੇ ਕਮਾਉਂਦੇ ਆ ਤੇ ਜਾਂ ਉਹ ਦਾਦੀ ਵਾਸਤੇ ਕਮਾਉਂਦੇ ਆ, ਠੀਕ ਆ ਨਾ? ਇਹ ਨਾ ਤੁਸੀਂ ਵਹਿਮ ਪਾਲਿਆ ਕਰੋ ਵੀ ਸਾਨੂੰ ਦਾਦੀ ਦਊਗੀ। ਦਾਦੀ ਨੇ ਨਹੀਂ ਸਾਨੂੰ ਕੁਛ ਵੀ ਦੇਣਾ ਹੈਗਾ। ਆ ਮੇਰੇ ਵੱਲ ਵੇਖਾਂ ਹਾਂ, ਕਿੰਨਾ ਚਿਰ ਹੋ ਗਿਆ ਵਾ, ਕਦੀ ਮੈਂ ਦਾਦੀ ਕੋ ਸੂਟ, ਕਦੀ ਕੋਈ ਚੀਜ਼ ਮੰਗੀ ਹੋਵੇ? ਕਦੀ ਨਹੀਂ ਮੈਂ ਮੰਗਿਆ ਉਹਦੇ ਕੋ ਕੁਛ। ਮੇਰੇ ਵੱਲ ਵੇਖ ਕੇ ਤੁਸੀਂ ਵੀ ਸਿੱਖੋ, ਚੰਗਾ ਸਿਆਣੀਆਂ ਬਣੋ। ਮੇਰੀ ਧੀ ਸਿਆਣੀ ਬਣ। ਜੇ ਤੂੰ ਸਿਆਣੀ ਬਣੂਗੀ ਤੇ ਫੇਰ ਹੀ ਉਹ ਨਿੱਕੀ ਜੀ ਦਾ ਲੱਗੂਗਾ ਜੀ। ਜੇ ਉਹ ਤੂੰ ਏਦਾਂ ਕਰੇਂਗੀ ਤੇ ਉਹਨੇ ਵੀ ਪੈਸੇ ਮੰਗਿਆ ਕਰਨੇ ਆ, ਫੇਰ ਕਿੱਥੋਂ ਦਿਆ ਕਰਾਂਗੀ ਮੈਂ? ਤੰਗ ਕਰਨ ਦਾ ਆਪਣਾ ਮੈਨੂੰ ਹੀ। ਤੇਰੇ ਵਾਂਗੂ ਉਹਨੇ ਸਮਝਣਾ ਨਹੀਂ ਨਾ ਹੈਗਾ, ਉਹ ਛੋਟੀ ਆ ਹਜੇ। ਤੂੰ ਉਹਨੂੰ ਸਗੋਂ ਸਮਝਾਇਆ ਕਰ, ਤੂੰ ਤੇ ਆਪ ਹੀ ਏਦਾਂ ਦੇ ਕੰਮ ਕਰਨ ਡੈ ਪਈ ਆ।
ਠੀਕ ਆ ਅੰਮਾ, ਫਿਰ ਮੈਂ ਚੱਲੀ ਪੜ੍ਹਨ।
ਆਹੋ ਜਾ ਮੇਰੀ ਧੀ ਪੜ੍ਹ। ਚੱਲ ਸ਼ੁਕਰ ਆ ਪ੍ਰਮਾਤਮਾ ਵਾਹਿਗੁਰੂ, ਮੇਰੀਆਂ ਕੁੜੀਆਂ ਸਿਆਣੀਆਂ ਆ ਵਿਚਾਰੀਆਂ, ਜਿਹੜੀ ਮੇਰੀ ਗੱਲ ਸਮਝ ਜਾਂਦੀਆਂ ਆ। ਨਹੀਂ ਤੇ ਆਹ ਦਾਦੀ ਦੇ ਮਗਰ ਲੱਗ ਕੇ ਨਾ ਤੇ ਕੁੜੀਆਂ ਦਾ ਵੀ ਬੇੜਾ ਗਰਕ ਹੁੰਦਾ ਜਾਣ ਡਿਆ ਆ। ਜਿਹੜੇ ਹਿਸਾਬ ਨਾਲ ਇਹ ਉੱਡ ਉੱਡ ਕੇ ਪੈਂਦੀ ਆ ਨਾ, ਮੈਨੂੰ ਤਾਂ ਲੱਗਦਾ ਇਹਨੇ ਕੁੜੀਆਂ ਨੂੰ ਵੀ ਵਿਗਾੜ ਦੇਣਾ ਆ। ਕੁੜੀਆਂ ਨੇ ਵੀ ਕੱਲ ਨੂੰ ਏਦਾਂ ਹੀ ਬੋਲਿਆ ਕਰਨਾ ਆ। ਪਰ ਨਹੀਂ, ਮੈਂ ਆਪਣੀਆਂ ਕੁੜੀਆਂ ਦਾ ਪੂਰਾ ਧਿਆਨ ਰੱਖਿਆ ਕਰਨਾ ਆ। ਇਹਦੇ ਲਾਗੇ ਨਹੀਂ ਮੈਂ ਬਹਿਣ ਦਿਆ ਕਰਨੀਆਂ ਬਹੁਤੀਆਂ। ਇਹ ਤੇ ਉੱਡ ਉੱਡ ਕੇ ਪੈਂਦੀ ਆ ਕੁੜੀਆਂ ਨੂੰ ਖਾਣ।
ਮੰਮਾ, ਕੀ ਤੁਸੀਂ ਕਰਨ ਡਏ ਆ?
ਨੀ ਕਰਨਾ ਕੀ ਆ, ਆਪਣੇ ਲੇਖਾਂ ਨੂੰ ਰੋਣ ਡਈ ਓ। ਸੜ ਗਈ ਅੰਤਰੀ ਮੇਰੀ ਕਿਸਮਤ। ਜਾ ਜਾ ਕੇ ਅੰਦਰ ਬਹਿ ਜਾ ਕੇ।
ਮੰਮਾ, ਮੈਂ ਵੀ ਕਰ ਲਾਂ। ਮੰਮਾ, ਮੈਂ ਵੀ ਕਰ ਲਾਂ।
ਨੀ ਤੂੰ ਕਿੱਥੇ ਕਰਨਾ ਇੱਥੇ, ਮੇਰੇ ਲਾਗੋਂ ਚੱਲ ਜਾ, ਮੈਂ ਤੈਨੂੰ ਦੱਸਾਂ। ਆ ਗਈ ਆ ਤੂੰ।
ਮੰਮਾ, ਫਿਰ ਜੇ ਮੈਂ ਆ ਨਹੀਂ ਕਰਨਾ, ਮੈਨੂੰ ਮੈਗੀ ਬਣਾ ਕੇ ਦਿਓ।
ਨੀ ਭੈਣਾ ਚੁੱਪ ਕਰ ਜਾ, ਚੁੱਪ ਕਰ ਜਾ, ਤੇਰੇ ਗਾੜੀ ਹੱਥ ਜੋੜਨੀ ਰੱਬ ਦਾ ਵਾਸਤਾ ਈ। ਜਾ ਚੱਲ ਜਾ ਅੰਦਰ, ਮੈਗੀ ਬਣਾ ਕੇ ਦੇ ਤੈਨੂੰ। ਜਾ ਉੱਥੇ ਮੈਂ ਨਾ ਪਰੌਂਠੀ ਬਣਾ ਕੇ ਰੱਖੀ ਆ, ਉਹ ਖਾ ਲਾ ਜਾ ਕੇ। ਜੇ ਦਾਦੀ ਨੂੰ ਪਤਾ ਲੱਗ ਗਿਆ ਨਾ ਵੀ ਮੈਂ ਪਰੌਂਠੀ ਬਣਾਈ ਆ ਤੇਰੇ ਲਈ, ਉਹਨਾਂ ਤੁਹਾਡੇ ਸੰਗ ਚੋਂ ਕੱਢ ਲੈਣੀ ਓ। ਜਾ ਚੱਲ ਜਾ ਇੱਥੋਂ, ਮੈਗੀ ਚਾਹੀਦੀ ਆ ਇਹਨੂੰ। ਅੱਗੇ ਇੱਕ ਨੂੰ ਸਮਝਾ ਕੇ ਭੇਜਿਆ ਈ ਓ, ਹੁਣ ਇਹ ਆ ਗਈ ਆ। ਆ ਇਹਨਾਂ ਵਾਸਤੇ ਤੇ ਆਹ ਕੰਮ ਖੇਡ ਹੀ ਆ, ਇੰਨਾ ਨੀ ਪਤਾ ਹੈਗਾ ਕਿ ਆਹ ਕੰਮ ਕਰਦਿਆਂ ਕਰਦਿਆਂ ਤੇ ਅੰਤਰੀ ਜਾਨ ਨਿਕਲ ਜਾਂਦੀ ਆ। ਇੰਨੀ ਗਰਮੀ ਆ, ਆਪ ਮਾਤਾ ਰਮਾਨ ਨਾਲ ਅੰਦਰ ਪੱਖਾ ਛੱਡ ਕੇ ਤੇ ਲੰਮੇ ਪਈ ਓ। ਨਹੀਂ ਤੇ ਨਾ ਮੈਨੂੰ ਤੇ ਸਮਝਿਆ ਵਾ ਵੀ ਕੰਮ ਵਾਲੀ ਆ, ਵੀ ਜਿੱਦਾਂ ਵਿਆਹ ਕੇ ਨੀ ਲਿਆਂਦਾ ਅਸੀਂ ਤੇ ਕੰਮ ਵਾਲੀ ਲਿਆਂਦੀ ਆ, ਵੀ ਕੰਮ ਕਰੀ ਜਾਏ ਤੇ ਹੋਰ ਨਾ ਕੋ ਸਾਡੇ ਕੋ ਮੰਗ ਲੇ। ਹਾਏ ਧੇਲੇ ਦਾ ਨਾਂ ਲੈ ਲਓ ਹਾਂ ਤੇ ਮਾਤਾ ਦੀ ਤੇ ਜਾਨ ਨਿਕਲ ਜਾਂਦੀ ਆ। ਆਪ ਰਮਾਨ ਨਾਲ ਅੰਦਰ ਪਈ ਆ, ਸਾਡੇ ਵਰਗਿਆਂ ਨੂੰ ਇੱਥੇ ਡਾਹਿਆ ਇਹਨੇ। ਜੇ ਕਿਤੇ ਇਹਦੇ ਵਿੱਚ ਸਰੋਂ ਦਾ ਇੱਕ ਵੀ ਦਾਣਾ ਰਹਿ ਗਿਆ ਨਾ ਤੇ ਉਹਨੇ ਮੇਰੀ ਜਾਨ ਕੱਢ ਛੱਡਣੀ ਆ ਕਿ ਰਹਿ ਕਿੱਦਾਂ ਗਿਆ ਆ, ਤੇ ਤੇਲ ਤੇਰੇ ਪੇਕਿਆਂ ਤੋਂ ਆਉਣਾ ਵਾ, ਫੇਰ ਉਹਨੇ ਬੜਾ ਮੈਨੂੰ ਨੋਲਣਾ ਈ ਓ। ਏਦਾਂ ਕਰਨੀ ਇਹਨੂੰ ਨਾ ਘੜੀ ਕੁ ਹੋਰ ਸੁੱਕ ਲੈਣ ਦਿੰਨੀ ਆ, ਫਿਰ ਠਹਿਰ ਕੇ ਕਰਦੀ ਆ। ਅੰਤਰਾ ਸਾਓ ਸਾਈ ਹੋ ਗਈ ਆ, ਉੱਤੋਂ ਇੰਨੀ ਧੁੱਪ ਆ ਕੋਈ ਹਿਸਾਬ ਨੀ ਆ। ਪਾਣੀ ਪੀਵਾਂ ਘੁੱਟ ਕੇ ਜਾ ਕੇ। ਹਾਏ ਹਾਏ ਪੈਰ ਤੇ ਵੱਜ ਗਿਆ ਈ ਓ। ਹਾਏ ਤੇਰਾ ਬਾਹਾਂ ਪੀੜ ਹੋਣ ਡੈ ਪਈਆਂ ਕੰਮ ਕਰ ਕਰਕੇ ਨਾ। ਸਰੋਂ ਥੱਲਣੀ ਕਿਹੜੀ ਸੌਖੀ ਪਈ ਆ, ਬੰਦਾ ਦਿਹਾੜੀ ਤੇ ਕੋਈ ਬੰਦਾ ਹੀ ਲਾ ਲੈਂਦਾ ਆ, ਪਰ ਨਾ ਮਾਤਾ ਦਾ ਤੇ ਪੈਸੇ ਛੱਡਣ ਨੂੰ ਜੀ ਨੀ ਕਰਦਾ ਹੈਗਾ। ਵੇਖਾਂ ਕਿੰਨਾ ਠੰਡਾ ਪਾਣੀ ਓ। ਏਦਾਂ ਕਰਾਂ, ਇਹਦੇ ਪਿਓ ਨੂੰ ਫੋਨ ਕਰਾਂ ਵੀ ਥੋੜੇ ਜਿਹੇ ਪੈਸੇ ਮੈਨੂੰ ਵੀ ਪਾ ਦਿਆ ਕਰ। ਹਾਂ, ਕੁੜੀਆਂ ਤੇ ਮੇਰੀ ਜਾਨ ਨੀ ਛੱਡਦੀਆਂ ਹੈਗੀਆਂ, ਕਿਸੇ ਨੇ ਅੰਤਰਾ ਪਾਰਟੀਸਪੇਟ ਕਰਨਾ ਈ ਓ, ਕੋਈ ਮੈਗੀਆਂ ਮੰਗਦੀ ਆ। ਅਕਸਰ ਮੇਰੇ ਪੱਲੇ ਹੋਏ ਕੱਖ ਤੇ ਮੈਂ ਫੇਰ ਹੀ ਇਹਨਾਂ ਨੂੰ ਕੋਈ ਚੀਜ਼ ਲੈ ਕੇ ਦੇਵਾਂ, ਪਰ ਇਹ ਬੰਦੇ ਨੇ ਤੇ ਆਪਣੇ ਆਪ ਕਦੀ ਨੀ ਸੋਚਿਆ ਵੀ ਮੈਂ ਆਪਣੀ ਜਨਾਨੀ ਨੂੰ ਵੀ ਕੋਈ ਖਰਚਾ ਪਰਚਾ ਹੀ ਪਾ ਦਾਂ। ਉਹ ਬੰਦਾ ਬਹੁਤਾ ਨੀ, ਕੋਈ ਦੋ ਚਾਰ ਹਜ਼ਾਰ ਹੀ ਦੇ ਛੱਡਦਾ ਆ ਵੀ ਚੱਲ ਨਿਆਣਿਆਂ ਵਾਲੀ ਆ, ਨਿਆਣੇ ਕਦੀ ਕੋਈ ਚੀਜ਼ ਮੰਗਦੇ, ਕਦੀ ਕੋਈ ਚੀਜ਼ ਮੰਗਦੇ ਆ। ਜਾਂ ਏਦਾਂ ਨਾ ਕਰਾਂ, ਮੈਂ ਇੱਕ ਵਾਰੀ ਗੱਲ ਕਰਕੇ ਵੇਖਾਂ, ਕੀ ਪਤਾ ਮੰਨ ਹੀ ਜਾਵੇ। ਕੋਈ ਪਤਾ ਹੁੰਦਾ ਆ, ਬੱਚਿਆਂ ਕਰਕੇ ਹੀ ਮਨ ਮਿਹਰ ਪੈ ਜੇ ਤੇ ਮੈਨੂੰ ਥੋੜੇ ਬਹੁਤੇ ਪੈਸੇ ਦੇ ਹੀ ਦਵੇ, ਨਾਲੇ ਨਿਆਣੇ ਖੁਸ਼ ਹੋ ਜਾਣਗੇ। ਵੇਖਦੀ ਆ ਗੱਲ ਕਰਕੇ ਭਲਾ ਕੀ ਆਂਦੇ ਆ। ਕੋਈ ਪਤਾ ਨੀ ਹੁੰਦਾ, ਕਈ ਵਾਰੀ ਬੰਦਾ ਮੰਨ ਵੀ ਜਾਂਦਾ ਆ, ਐਡੀ ਵੀ ਨੀ ਗੱਲ।
ਸ਼ਾਮਾਂ ਨੂੰ ਨਾ ਆਹ ਕਣਕ ਨੂੰ ਪਾਣੀ ਵੀ ਲਾਉਣਾ ਆ। ਜੇ ਪਾਣੀ ਨਾ ਨਾ ਲਾਇਆ, ਮਾਤਾ ਨੇ ਫੇਰ ਕਹਿਣਾ ਵਿਹਲੀ ਰਹਿੰਦੀ ਆ, ਕੋਈ ਕੰਮ ਨਹੀਂ ਕਰਦੀ ਹੈਗੀ। ਆਪ ਤੇ ਉਹਨਾਂ ਨੇ ਕੋਈ ਕੰਮ ਕਰਨਾ ਨਹੀਂ ਆ। ਇੱਕ ਤੇ ਨਾ ਫੋਨ ਚੋਂ ਵੀ ਪੈਸੇ ਮੁੱਕਣ ਵਾਲੇ ਆ, ਬੈਲ ਹੀ ਮਾਰਨੀ ਆ, ਨਹੀਂ ਤੇ ਆਪੇ ਮੁੜ ਕੇ ਕਰ ਦਿੰਦੇ ਆ। ਲੈ ਹਾਂ, ਬੈਲ ਚਲ ਗਈ ਆ, ਆਪੇ ਕਰ ਦਿੰਦੇ ਆ, ਦੋ ਮਿੰਟ ਉਡੀਕ ਹੀ ਲੈਨੀ ਆ। ਏਦਾਂ ਕਰਾਂ, ਨਹੀਂ ਤੇ ਲਾਗੇ ਭਾਂਡੇ ਹੀ ਨਾ ਮਾਂਜ ਲਾਂ ਓਨਾ ਚਿਰ। ਰੋ ਨਾ ਹੋਏ ਫੋਨ ਆਏ ਨਾ, ਆਪੇ ਹੀ ਕਰ ਲੈਨੀ ਆ, ਕੁਛ ਨੀ ਹੁੰਦਾ, ਕਹਿ ਦਿੰਨੀ ਆ ਨਹੀਂ ਤੇ ਵੀ ਇੱਧਰੋਂ ਲਾ ਦੋ ਫੋਨ ਆਪੇ। ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ, ਕੀ ਹਾਲ ਜੇ? ਹਾਂਜੀ ਠੀਕ ਜੇ। ਤੇ ਉਹ ਮੇਰੀ ਗੱਲ ਸੁਣਿਓ, ਤੁਸੀਂ ਇੱਧਰੋਂ ਫੋਨ ਲਾਇਓ ਹਾਂ, ਇੱਥੋਂ ਨਾ ਪੈਸੇ ਮੁੱਕਣ ਵਾਲੇ ਆ ਤੇ ਮੈਂ ਕਿਹਾ ਉਹ ਨਾ ਹੋਏ ਮੁੱਕ ਹੀ ਜਾਣ। ਹਾਂਜੀ ਠੀਕ ਆ। ਲੈ ਹਾਂ, ਅੱਜ ਤੇ ਬੜੇ ਪਿਆਰ ਨਾਲ ਬੋਲਣ ਡਿਆ ਆ। ਮੈਨੂੰ ਲੱਗਦਾ ਵਾ ਸਵੇਰ ਦੀ ਮਾਤਾ ਨਾਲ ਗੱਲ ਨਹੀਂ ਹੋਈ ਇਹਦੀ, ਜੇ ਗੱਲ ਹੋਈ ਹੋਵੇ ਨਾ ਉਦਣ ਤੇ ਉੱਡ ਉੱਡ ਕੇ ਖਾਣ ਨੂੰ ਪੈਂਦਾ ਆ। ਲੈ ਆ ਹੀ ਗਿਆ ਈ ਫੋਨ। ਹੈਲੋ, ਹਾਂਜੀ ਹਾਂਜੀ ਠੀਕ ਠਾਕ ਜੇ, ਤੁਸੀਂ ਸੁਣਾਓ? ਅੱਛਾ ਅੱਛਾ, ਹੋਰ ਕੰਮ ਕਾਰ ਠੀਕ ਠਾਕ ਆ? ਹਾਂਜੀ ਹਾਂਜੀ, ਕੁੜੀਆਂ ਵੀ ਠੀਕ ਜੇ। ਨਹੀਂ ਫੋਨ ਮੈਂ ਤੁਹਾਨੂੰ ਕੀ ਕਰਨਾ ਸੀ, ਉਦਾਂ ਤੇ ਚੱਲ ਮੈਨੂੰ ਪਤਾ ਸੀ ਤੁਸੀਂ ਸ਼ਾਮਾਂ ਨੂੰ ਕਰ ਹੀ ਲੈਣਾ ਸੀ, ਪਰ ਮੈਂ ਤਾਂ ਫੋਨ ਕੀਤਾ ਸੀ, ਮੈਂ ਕਿਹਾ ਉਹ ਨੂਰ ਦੇ ਸਕੂਲੇ ਨਾ ਫੰਕਸ਼ਨ ਸੀ ਤੇ ਉਹ ਪੈਸੇ ਮੰਗਣ ਡਈ ਸੀ ਦਾਦੀ ਕੋ, ਤੇ ਮੰਮੀ ਕਹਿਣ ਡੇ ਸੀ ਵੀ ਪੈਸੇ ਮੇਰੇ ਕੋਲ ਹੈ ਨਹੀਂ ਹੈਗੇ ਹਜੇ, ਤੇ ਤਾਂ ਕਰਕੇ ਮੈਂ ਚੱਲ ਤੁਹਾਨੂੰ ਫੋਨ ਕਰਦੀ ਆ, ਤੇ ਤੁਸੀਂ ਏਦਾਂ ਕਰੋ ਹਾਂ, ਮੈਨੂੰ ਥੋੜਾ ਜਿਹਾ ਖਰਚਾ ਵਰਚਾ ਹੀ ਪਾ ਦਿਓ ਹਾਂ, ਤੇ ਮੈਂ ਚੱਲ ਕੁੜੀ ਨੂੰ ਦੇ ਦਿੰਨੀ ਆ, ਪੰਜ ਸੌ ਰੁਪਇਆ ਮੰਗਣ ਡਈ ਆ, ਨਾਲੇ ਨਿਆਣੇ ਖੁਸ਼ ਹੋ ਜਾਂਦੇ ਆ ਤੁਹਾਨੂੰ ਪਤਾ। ਹਾਏ ਹਾਏ, ਇਹਦੇ ਵਿੱਚ ਮੈਂ ਤੁਹਾਨੂੰ ਗਲਤ ਕੀ ਕਹਿ ਤਾ ਵਾ? ਤੁਸੀਂ ਤੇ ਇੰਨਾ ਔਖਾ ਬੋਲਣ ਡੈ ਪਏ ਹੋ। ਹਾਏ ਹਾਏ, ਤੇ ਮੈਂ ਖਰਚਾ ਹੀ ਤੁਹਾਡੇ ਕੋਲ ਮੰਗਿਆ ਵਾ, ਮੈਂ ਕਿਹੜਾ ਤੁਹਾਨੂੰ ਕੁਛ ਗਲਤ ਬੋਲਤਾ ਆ? ਤੁਸੀਂ ਤੇ ਇੰਨੇ ਔਖੇ ਬੋਲਣ ਡਏ ਆ। ਨਾਲੇ ਮੇਰੀ ਗੱਲ ਸੁਣੋ, ਜੇ ਤੁਸੀਂ ਮੈਨੂੰ ਖਰਚਾ ਪਾ ਦੋਗੇ ਤੇ ਮੈਂ ਕਿਹੜਾ ਕਿਤੇ ਫਾਲਤੂ ਖਰਚ ਛੱਡਣੀ ਆ ਪੈਸੇ, ਮੈਂ ਵੀ ਤੇ ਸਾਂਭ ਕੇ ਹੀ ਵਰਤਣੇ ਆ, ਮੈਨੂੰ ਵੀ ਪਤਾ ਹੀ ਆ ਘਰ ਦੇ ਹਾਲਾਤਾਂ ਦਾ। ਚੱਲ ਬਾਬਾ ਕੋਈ ਗੱਲ ਨਹੀਂ ਆ, ਨਹੀਂ ਪਾਉਣੇ ਪੈਸੇ ਤੇ ਨਾ ਪਾਓ, ਪਰ ਐਡਾ ਰੁੱਖਾ ਰੁੱਖਾ ਨਾ ਗੱਲ ਕਰੋ ਵੀ। ਸਾਡੇ ਬੜਾ ਦਿਲ ਨੂੰ ਹੋਰ ਤਰ੍ਹਾਂ ਹੁੰਦਾ ਵਾ, ਜੇ ਕੁੜੀਆਂ ਮੇਰੇ ਲਾਗੇ ਹੋਣ ਤੇ ਉਹਨਾਂ ਨੇ ਕੀ ਸੋਚਣਾ ਵਾ ਵੀ ਸਾਡੇ ਪਾਪਾ ਮੰਮਾ ਨੂੰ ਏਦਾਂ ਬੋਲਦੇ ਆ।
ਮੈਂ ਤੁਹਾਡੀ ਗੱਲ ਸਮਝਦੀ ਆ, ਤੁਸੀਂ ਮੰਮੀ ਨੂੰ ਪੈਸੇ ਪਾਤੇ ਆ, ਪਰ ਮੰਮੀ ਤੇ ਸਾਨੂੰ ਉਹਦੇ ਵਿੱਚੋਂ ਚਵਾਨੀ ਵੀ ਨਹੀਂ ਫੜਾਉਂਦੇ ਹੈਗੇ ਵੀ ਬੰਦਾ ਆਪਣੇ ਮਨਪਸੰਦ ਦੀ ਕੋਈ ਚੀਜ਼ ਹੀ ਲੈ ਆਏ। ਹਾਂ, ਚੀਜ਼ ਤੇ ਦੂਰ ਲਿਆਉਣੀ ਰਹੀ, ਮੈਂ ਤੇ ਕਦੀ ਮੰਮੀ ਕੋਲ ਇੱਕ ਰੁਪਈਆ ਵੀ ਨਹੀਂ ਲਿਆ ਹੈਗਾ, ਆਪਣੀ ਤੇ ਕਦੀ ਮੈਂ ਚੀਜ਼ ਖਰੀਦੀ ਨਹੀਂ ਹੈਗੀ। ਚਲੋ ਕੋਈ ਗੱਲ ਨਹੀਂ ਆ, ਰਹਿਣ ਦੋ ਤੁਸੀਂ। ਮੈਂ ਨਿਆਣਿਆਂ ਨੂੰ ਸਮਝਾ ਲਾਂਗੀ, ਪਰ ਮੈਂ ਮੰਮੀ ਨੂੰ ਨਹੀਂ ਸਮਝਾ ਸਕਦੀ ਤੇ ਨਾ ਮੈਂ ਤੁਹਾਨੂੰ ਹੀ ਸਮਝਾ ਸਕਦੀ ਆ। ਕੋਈ ਗੱਲ ਨਹੀਂ ਆ, ਠੀਕ ਵਾ। ਵੇਖ ਲਾ ਹਾਂ, ਆ ਬੰਦਾ ਵੀ ਐਡਾ ਹੈਗਾ ਆ ਨਾ, ਕਿਤੇ ਕੀ ਹੀ ਜੇ ਪੈਸੇ ਦੇ ਦਿੰਦਾ ਥੋੜੇ ਜਿਹੇ ਤੇ, ਪਰ ਨਾ, ਉਹਨੂੰ ਵੀ ਆਪਣੀ ਮਾਂ ਹੀ ਦਿਖਦੀ ਆ, ਜਿੱਧਰ ਨੀ ਉੱਧਰ ਹੀ ਬਸ ਮੇਰੀ ਮਾਂ, ਮੇਰੀ ਮਾਂ। ਨਿਆਣਿਆਂ ਦਾ ਤੇ ਕਦੀ ਨਾਂ ਹੀ ਨਹੀਂ ਲਿਆ ਇਹਨੇ ਵੀ ਮੇਰੇ ਨਿਆਣੇ ਵੀ ਹੈਗੇ ਆ। ਕੋ ਹਾਲ ਨਹੀਂ ਹੈਗਾ। ਚੱਲ ਛੱਡ ਪਰੇ, ਕੁੜੀਆਂ ਨੂੰ ਸਮਝਾ ਲੈਨੀ ਆ, ਉਹਨਾਂ ਨੇ ਵਿਚਾਰੀਆਂ ਨੇ ਫੇਰ ਆਖੇ ਲੱਗ ਜਾਣਾ।
ਵੇ ਭਰਾਵਾ ਉੱਠ, ਤੈਨੂੰ ਸਾਰਾ ਦਿਨ ਨੀਂਦ ਹੀ ਚੜੀ ਰਹਿੰਦੀ ਆ।
ਵੇ ਹਾਂ, ਉਹ ਸੌਣ ਵੀ ਨਹੀਂ ਦੇਣ ਦੀ, ਮਾਵਾ ਨੀਂਦ ਆਈ ਸੀ।
ਆਹੋ ਨੀਂਦ ਆਈ ਆ, ਗੋਡੀ ਕਰਦਾ ਰਿਹਾ ਵਾ, ਤੈਨੂੰ ਨੀਂਦ ਆਈ ਆ। ਨਹੀਂ ਤੇਰੀ ਸਾਰਾ ਦਿਨ ਨੀਂਦ ਹੀ ਨੀ ਪੂਰੀ ਹੁੰਦੀ।
ਉਹ ਲੈ ਘੜੀ ਸੌਣਾ ਤਾਂ ਹੁੰਦਾ ਨਾ ਬੰਦੇ ਨੇ।
ਜਦੋਂ ਵੇਖੋ ਮੈਂ ਸੌਣਾ ਮੈਂ ਸੌਣਾ, ਪਤਾ ਨਹੀਂ ਕਿਹੜਾ ਕੰਮ ਖਲਾਸੇ ਜੁੱਟਾ ਵੇ ਕਿ ਇਹ ਕੰਮ ਇਹ ਡਿਆ ਕਰਨ। ਤੇ ਮੇਰੀ ਸੁਣ ਗੱਲ, ਚਾਚੀ ਡਈ ਆ ਰਿਸ਼ਤੇ ਦੱਸ ਪਾਉਣ।
ਉਹ ਕਰ ਲਾਂਗੇ ਰਿਸ਼ਤਾ, ਕੋਈ ਗੱਲ ਨਹੀਂ, ਅਜੇ ਕਿਹੜਾ ਭੱਜ ਲਿਆ ਮੈਂ ਕਿਤੇ।
ਭੱਜ ਚੱਲਿਆ ਵਾ?
ਆਹੋ ਤੇ ਹੋਰ।
ਨਹੀਂ ਹੁਣ ਗਾੜੀ ਉਮਰ ਆਪਣੀ ਵੇਖ ਲੈ ਕਿ ਚਾਲੀਆਂ ਸਾਲਾਂ ਤੂੰ ਅੱਗੇ ਹੋ ਗਿਆ ਵਾ, ਤੇ ਤੈਨੂੰ ਕੋਈ ਕੁੜੀ ਨਹੀਂ ਪਸੰਦ ਆਉਂਦੀ, ਤੇਰੇ ਵਾਸਤੇ ਕਿਹੜੀ ਹੋਰ ਪਰੀ ਆਉਣੀ ਹੈ? ਜੇ ਕੋਈ ਰਿਸ਼ਤਾ ਕਰਵਾਉਣ ਡਿਆ ਵਾ ਨਾ ਤੇ ਚੁੱਪ ਕਰਕੇ ਹਾਂ ਕਰ ਦੇ।
ਉਹ ਹੋ ਜਾਊਗਾ ਰਿਸ਼ਤੇ, ਉਹ ਰਿਸ਼ਤਿਆਂ ਕਿਹੜਾ ਕਾਲ ਪੈ ਗਿਆ ਵਾ, ਐਵੇਂ ਫਿਰ ਕਰੀ ਜਾਂਦੀ ਮੇਰਾ।
ਫਿਕਰ ਨਹੀਂ ਮੈਂ ਤੇਰਾ ਕਰਦੀ, ਮੈਂ ਇਹ ਸੋਚਨੀ ਆ ਕਿ ਇਹ ਤੋਂ ਮਗਰ ਉਮਰ ਕਿਹੜੀ ਰਹਿ ਗਈ ਆ। ਤੇ ਹੁਣ ਤੇ ਮੈਂ ਲੋਕਾਂ ਨੂੰ ਬਥੇਰਾ ਕਦੇ ਕੁਛ ਕਦੇ ਕੁਛ ਕਹਿ ਕਹਿ ਕੇ ਨਾ ਕਿ ਰਿਸ਼ਤੇ ਤਾਂ ਸਾਡੇ ਵੀਰ ਨੂੰ ਮੇਰੇ ਨੂੰ ਬੜੇ ਆਉਂਦੇ ਆ, ਸਾਨੂੰ ਕੁੜੀ ਨੂੰ ਕੋਈ ਪਸੰਦ ਆਉਂਦੀ। ਇਹ ਨਾ ਨਹੀਂ ਪਤਾ ਕਿ ਕਿਸੇ ਕੁੜੀ ਨੂੰ ਤੂੰ ਨਹੀਂ ਪਸੰਦ ਆਉਂਦਾ। ਮੈਂ ਫਿਰ ਵੀ ਧੱਕੇ ਨਾਲ ਅਗਲਿਆਂ ਨੂੰ ਕਹੀ ਜਾਂਦੀ ਆ, ਤੇ ਜੇ ਹੁਣ ਹੁੰਦਾ ਵਾ ਨਾ ਤੇ ਚੁੱਪ ਕਰਕੇ ਕਰ ਲਾ, ਨਹੀਂ ਤੇ ਤੂੰ ਆਪੇ ਹੱਥ ਸੇਕਦਾ ਰਹਿਣਾ ਈ ਓ।
ਉਹ ਜਾ ਭੈਣਾ ਜਾ, ਕੰਮ ਕਰ ਆਪਣਾ, ਕਰ ਲੂੰਗਾ ਮੈਂ, ਕੋਈ ਗੱਲ ਨਹੀਂ, ਐਵੇਂ ਹੀ ਦੱਸ।
ਤੂੰ ਕੀ ਕਰਨਾ ਵਾ ਮੇਰੇ ਵਾਸਤੇ ਛੱਡ ਕੇ, ਤੈਨੂੰ ਕੀ ਇਹਦਾ ਸੋਚਦੀ ਰਹਿ ਕੁੱਖ ਨਾ ਕੁੱਖ, ਆਪਣੇ ਹੱਥੀਂ ਕੁੱਖ ਕਰ ਜਾਂਦੇ ਤੇ ਮੇਰੀ ਵੀ ਟੈਨਸ਼ਨ ਮੁੱਕ ਜਾਂਦੀ। ਹੁਣ ਆ ਕੋਈ ਉਮਰ ਵਾ, ਇੰਨੀ ਉਮਰ 'ਚ ਤੇ ਤੇਰੇ ਨਾਲ ਨਿਆਣੇ ਅੰਤਰੇ ਦਸਾਂ ਦਸਾਂ ਸਾਲਾਂ ਦੇ ਹੋ ਜਾਣੇ। ਕਿਤੇ ਜਾਨ ਦੁਖੀ ਕੀਤੀ ਆ, ਜਦੋਂ ਕੋਈ ਗੱਲ ਕਰ ਦੋ ਬਸ ਗੁੰਗਾ ਜਿਹਾ ਬਣ ਕੇ ਬੈਠਾ ਰਹਿੰਦਾ ਕਿ ਨਹੀਂ ਮੈਂ ਕੋਈ ਕੰਮ ਹੀ ਨਹੀਂ ਕਰਨਾ, ਸਾਰਾ ਦਿਨ ਵਿਹਲਾ। ਉਹ ਚਾਚੀ ਮੈਨੂੰ ਆਂਦੀ ਆ, ਆਂਦੀ ਸਾਰਾ ਦਿਨ ਤੇ ਮੰਜੀਆਂ ਤੋੜਦਾ ਰਹਿੰਦਾ ਤੇ ਕੁੜੀ ਇਹਨੂੰ ਕੀ ਦੇਣੀ ਕਿਸੇ ਨੇ, ਕੰਮ ਧੰਦੇ ਦਾ ਇਹਨੂੰ ਮਾਸਾ ਪਤਾ ਨਹੀਂ।
ਉਹ ਹੋ ਹੀ ਜਾਣਾ ਰਿਸ਼ਤਾ ਰਿਸ਼ਤਾ ਫਿਰ ਕਿਹੜੀ ਗੱਲ ਵਾ, ਉਹ ਜਦੋਂ ਹੋਣਾ ਫਿਰ ਤੇ ਸਿਰ ਤੇ ਪੈ ਹੀ ਜਾਣਾ ਜ਼ਿੰਮੇਵਾਰੀ ਸਾਰੀ। ਉਹ ਲੈ ਲੈਣ ਦੋ ਘਰੇ, ਟੈਂ- ਚੈਨ ਲੈ ਲੈਣ ਦੋ ਮੈਨੂੰ ਘਰੇ।
ਹਾਏ ਵੇ ਭਰਾਵਾ, ਤੂੰ ਜ਼ਿੰਮੇਵਾਰੀ ਕਦੋਂ ਲੈਣੀ ਆ?
ਆਹੋ।
ਤੇਰੇ ਤੋਂ ਅੱਧੀ ਉਮਰ ਦੇ ਵੀਹਾਂ ਵੀਹਾਂ ਸਾਲਾਂ ਦੇ ਵੀ ਜਿਹੜੇ ਵਿਆਹੇ ਗਏ ਜਵਾਕੜੇ, ਤੇ ਤੂੰ ਹਲੇ ਓਦਾਂ ਤੁਰਿਆ ਫਿਰਨ ਡਿਆ ਵਾ।
ਮੇਰੀ ਮੰਨ ਲੈ ਤੇ ਜਿੱਥੇ ਕਿਤੇ ਚਾ- ਚਾਚੀ ਦੱਸ ਪਾਉਣ ਡਈ ਆ ਨਾ, ਉੱਥੇ ਤੇਰਾ ਮੈਂ ਰਿਸ਼ਤਾ ਕਰਵਾ ਦਿੰਨੀ ਆ ਤੇ ਕੋਈ ਮਾੜੀ ਚੰਗੀ ਆ ਜਾਊਗੀ ਤੇ ਸਾਰਾ ਕੁਝ ਚੰਗਾ ਹੋ ਜਾਊਗਾ।
ਉਹ ਚੱਲ ਠੀਕ ਹੈ, ਠੀਕ ਹੈ ਬਾਬਾ, ਠੀਕ ਆ।
ਠੀਕ ਹੀ ਕਹਿ ਦਿੰਦਾ ਵਾ ਨਾ, ਬਾਅਦ ਚ ਕਿਸੇ ਬੰਨੇ ਲੱਗਦਾ ਤੇ ਹੈ ਨਹੀਂ ਆ ਤੇਰੇ।
ਉਹ ਚੱਲ ਕਰ ਲਾ ਪਤਾ, ਕਰ ਲਾ ਪਤਾ।
ਹਾਏ ਵੇ, ਪਤਾ ਤੇ ਮੈਂ ਅੱਗੇ ਵੀ ਦੋਵਾਂ ਚਵਾਂ ਥਾਂ ਤੇ ਕੀਤਾ ਸੀ। ਜਿੱਥੇ ਪਤਾ ਕਰਦੀ ਆ ਨਾ, ਮੇਰੇ ਕਰਮਾਂ 'ਚ ਹੀ ਬੇਇੱਜ਼ਤੀ ਆ, ਬਾਅਦ 'ਚ ਮੇਰੀ ਬੁਰਾਈ ਬਣਦੀ ਆ। ਜਿਹੜਾ ਆਂਦਾ ਉਹ ਆਂਦਾ, ਉਹ ਤੇ ਮੰਨਦਾ ਨਹੀਂ ਆ, ਤੂੰ ਹੀ ਭੁੜਕਦੀ ਫਿਰਦੀ ਕਿ ਮੇਰਾ ਭਰਾ ਵਿਆਹ ਜੇ, ਭਰਾ ਵਿਆਹ ਜਾਵੇ। ਮੈਂ ਕਿੰਨਾ ਕੁ ਚਿਰ ਇੱਥੇ ਬੈਠੀ ਰਹਿਣਾ ਵਾ?
ਉਹ ਚੱਲ ਠੀਕ ਆ, ਜੇ ਤੂੰ ਕਹਿਣ ਤੇ ਨਹੀਂ ਮੈਂ ਕਰ ਲੈਣਾ ਫਿਰ, ਹੋਰ ਦੱਸ ਕੀ ਦੱਸਾਂ?
ਪਹਿਲਾਂ ਵੀ ਤੂੰ ਇਹੀ ਗੱਲ ਆਨਾ ਸੀ ਕਿ ਮੈਂ ਕਰ ਲੂੰਗਾ, ਤੇ ਕੁੜੀ ਵੇਖਣ ਗਏ ਤੇ ਉੱਥੇ ਤੂੰ ਠੋਕ ਕੇ ਜਵਾਬ ਦੇਤਾ ਸੀ, ਤੇ ਪਤਾ ਨਹੀਂ ਉੱਥੋਂ ਕਿੱਦਾਂ ਆ ਗਏ ਬਿਨਾਂ ਛਿੱਤਰਾਂ ਤੋਂ। ਤੇ ਐਰਕਾ ਨਾ ਮੇਰੇ ਨਾਲ ਏਦਾਂ ਕਰੀ, ਜਾਂ ਫਿਰ ਦੱਸ ਦੇ ਕਿ ਪੱਕੀ ਗੱਲ ਹੈ ਵਾ, ਕਰ ਲੇਗਾ।
ਉਹ ਭਰਾ, ਮੈਂ ਤੈਨੂੰ ਗਲੋਂ ਲਾਉਣ ਡਿਆ ਵਾਂ। ਉਹ ਜਾ ਤੂੰ ਆਪਣੇ ਘਰ ਜਾ, ਜਾ, ਐਵੇਂ ਦੱਸ ਸਿਰ ਖਾਈ ਜਾਣ ਡਈ ਮੇਰਾ ਦੱਸ।
ਮੈਂ ਚਲ ਗਈ ਨਾ ਇੱਥੋਂ ਤੇ ਤੈਨੂੰ ਤਾਂ ਕਿਸੇ ਨੇ ਤੇ ਰੋਟੀ ਦਾ ਟੁੱਕ ਨਹੀਂ ਪੁੱਛਣਾ ਕਿ ਰੋਟੀ ਤੈਨੂੰ ਦੇ ਦੇ, ਸਾਰਾ ਕੁਛ ਸ਼ਰੀਕਾਂ ਨੇ ਘਰੋਂ ਚੁੱਕ ਕੇ ਲੈ ਜਾਣਾ ਵਾ। ਤੂੰ ਤਾਂ ਸਾਰਾ ਦਿਨ ਫਿਰਦਾ ਰਹਿਣਾ ਮੰਡੀਰ ਵਾਧੇ ਦੇ ਨਾਲ।
ਉਹ ਪੱਕ ਜੂਗੀ ਰੋਟੀ ਮੇਰੀ। ਉਹ ਜਾ ਜਾ ਇੱਥੋਂ, ਚੱਲ ਜਾ ਮੇਰੇ ਲਾਗੋਂ, ਐਵੇਂ ਦਿਮਾਗ ਖਰਾਬ ਕਰੀ ਜਾਣ ਡਈ ਮੇਰਾ ਦੱਸ। ਮਾਮਾ
ਮੇਰੇ ਤੇ ਸੜ ਗਈ ਕਿਸਮਤ, ਮੈਂ ਤੇ ਇੰਨੀ ਬੇਇੱਜ਼ਤੀ ਕਰਵਾ ਕੇ ਨਾ ਫੇਰ ਇੱਥੇ ਰਹਿਣਾ ਪੈਣ ਡਿਆ ਵਾ। ਮੈਨੂੰ ਨੀ ਚਾਹੁੰਦੀ ਕਿ ਮੇਰੇ ਮਾਂ ਪਿਓ ਦਾ ਘਰ ਉੱਜੜ ਜੇ। ਮੈਂ ਤਾਂ ਆਖਿਆ ਚੱਲ ਕਿਤੇ ਮਾੜਾ ਮੋਟਾ ਕਿਤੇ ਵਿਆਹ ਜਾ, ਕਿਤੇ ਜੜ ਬੂਟਾ ਲੱਗ ਜਾਊਗਾ, ਪਰ ਜਿੱਦਾਂ ਤੇਰੇ ਲੱਛਣ ਵਾ ਨਾ, ਮੈਨੂੰ ਨੀ ਲੱਗਦਾ ਤੈਨੂੰ ਕਿਸੇ ਨੇ ਕੁੜੀ ਦੇਣੀ।
ਉਹ ਦੇ ਦੂਗਾ ਕੋਈ ਕੁੜੀ, ਐਵੇਂ ਨਾ ਸਿਰ ਪੀੜ ਕਰ ਲਾਈ ਜਾ ਮੇਰੇ। ਜਾ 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 ਹੁਣ।
ਆਹੋ, ਇਹੀ ਚੀਜ਼ਾਂ ਵਾ, ਜਾ ਜਾ, ਕਿੱਥੇ ਕਿਹੜੇ ਖੂਹ 'ਚ ਮੈਂ ਛਾਲ ਮਾਰਦਾ, ਤੇਰੇ ਕਰਕੇ ਮੈਂ ਇੱਥੇ ਬੈਠੀ ਆ। ਉਹ ਚੱਪਾ ਜਿੰਨਾ ਮੇਰਾ ਮੁੰਡਾ ਵਾ, ਰੋਜ਼ ਹੀ ਆਂਦਾ ਵਾ, ਮੰਮੀ ਮਾਮੇ ਦਾ ਵਿਆਹ ਕਦੋਂ ਹੋਣਾ, ਮਾਮੇ ਦਾ ਵਿਆਹ ਕਦੋਂ ਹੋਣਾ ਵਾ? ਕੀ ਦੱਸਾਂ ਮਾਮੇ ਦਾ ਵਿਆਹ ਹੋਣਾ ਵੀ ਹੈ ਕਿ ਨਹੀਂ ਹੋਣਾ, ਰੀਝ ਹੀ ਰਹਿ ਗਈ ਉਹਨੂੰ ਤਾਂ ਮਾਮੇ ਦੀ। ਇਹੀ ਚੀਜ਼ਾਂ ਰਹੀਆਂ ਨਾ ਤੇ ਆਪੇ ਹੱਥ ਸਾੜ ਦੇਣਗੇ। ਮੈਂ ਕਿੰਨਾ ਕੁ ਚਿਰ ਬੈਠੀ ਰਹਿਣਾ, ਮੈਂ ਵੀ ਆਪਣੇ ਘਰ ਜਾਣਾ ਵਾ।
ਉਹ ਬਾਬਾ ਬੱਸ ਕਰ, ਬੱਸ ਕਰ, ਮੇਰੇ ਤਾਂ ਸਿਰ ਪੀੜ ਹੋਣ ਡਿਆ ਪਈ ਆ। ਬੋਲੀ ਜਾਂਦੀ, ਬੋਲੀ ਜਾਂਦੀ, ਵਿਆਹ ਕਦੋਂ ਹੋਣਾ, ਵਿਆਹ ਕਦੋਂ ਹੋਣਾ। ਹੋ ਜੂ ਆਪੇ ਦਿਨ ਹੋ ਜੂਗਾ।
ਕੀ ਪਤਾ ਤੇਰੇ ਮਨ ਦੇ ਵਿੱਚ ਕੀ ਆ, ਵਿਆਹ ਕਰਾਉਣਾ ਤੂੰ ਕਿ ਨਹੀਂ ਕਰਾਉਣਾ, ਪਖੰਡ ਫੜਿਆ ਵਾ।
ਹਾਂ ਆਹੋ ਚੱਲ ਠੀਕ ਠੀਕ, ਜਾ ਜਾ। ਐਵੇਂ ਹੀ ਦੱਸ ਮਾਹ ਮਾਹ ਨੀਂਦ ਆਈ ਸੀ, ਸਿਰ ਪੀੜ ਲਾ ਕੇ ਗਾਂਹ ਗਈ ਮੇਰੇ।
ਵੇ ਹੁਣ ਆ ਤੂੰ ਕੀ ਕਰੀ ਜਾਣ ਡਿਆ ਵਾ?
ਕੀ ਮੰਮਾ, ਮੈਂ ਕੀ ਤੁਹਾਨੂੰ ਕਹਿਣ ਦਿਆਂ? ਐਵੇਂ ਮੈਨੂੰ ਮਾਰੀ ਜਾਣ ਦੇ ਚਪੇੜਾਂ। ਪਾਪਾ ਦਾ ਫੋਨ ਆਉਣ ਦੋ, ਮੈਂ ਦੱਸਦਾ ਵਾਂ ਸਾਰੀ ਗੱਲਾਂ ਉਹਨਾਂ ਨੂੰ।
ਵੇ ਤੂੰ ਕੀ ਆਪਣੇ ਪਿਓ ਦੀ ਮੈਨੂੰ ਧਮਕੀ ਦਿੰਦਾ ਰਹਿਣਾ? ਤੇਰਾ ਪਿਓ ਮੇਰੇ ਤੇ ਡੀਸੀ ਲੱਗਾ ਵਾ?
ਮੈਂ ਧਮਕੀ ਨਾ ਦਵਾਂ ਤੇ ਹੋਰ ਕੀ ਕਰਾਂ?
ਹਾਏ ਨੀ, ਮੈਂ ਤੇ ਆਖਿਆ ਚੱਲ ਉਹ ਤੇ ਹੈ ਹੀ ਹੈ, ਮੈਂ ਤੇ ਉਹਨੂੰ ਅੰਤਰਾ ਹੁਣ ਖੱਪ ਕੇ ਆਈ ਹਾਂ ਤੇ ਇਹ ਵੀ ਉਹਦੇ ਵਰਗਾ ਹੀ ਹੋ ਗਿਆ ਈ ਓ। ਵੇ ਵੇਖ ਕੇ ਤੈਨੂੰ ਵੀ ਮੱਤ ਨਾ ਆਪਣੇ ਮਾਮੇ ਵਾਲੀ ਆ ਗਈ ਆ, ਜ਼ਬਾਨ ਤੇਰੀ ਕਿਚ ਕਿਚ ਚੱਲਦੀ ਆ ਤੇਰੀ।
ਸਾਰਾ ਗੁੱਸਾ ਉਹਨਾਂ ਦਾ ਤੁਸੀਂ ਮੇਰੇ ਤੇ ਕੱਢਦੇ ਆ ਆ ਕੇ।
ਹਾਏ ਨੀ, ਕਿੱਡੀ ਇਹਦੀ ਜ਼ਬਾਨ ਚੱਲਦੀ, ਸੜ ਜੇ ਮੇਰੀ ਕਿਸਮਤ। ਮੈਂ ਅੱਗੇ ਉਹਨੂੰ ਡਈ ਆ ਕਿ ਆਹ ਕੰਮ ਏਦਾਂ ਏਦਾਂ ਕਰ ਲਾ, ਤੇ ਗਾੜੀ ਇਹ ਵੀ ਡਿਆ ਪਿਆ ਵਾ। ਉਹਦੀ ਤੇ ਜ਼ਬਾਨ ਏਡੀ ਚੱਲਦੀ ਜਿਹੜੀ ਤੂੰ ਨਾ ਚਲਾ, ਤੇਰੀ ਜ਼ਬਾਨ ਨੀ ਮੈਂ ਚੱਲਣ ਦੇਣੀ।
ਮੈਨੂੰ ਆਪਣਾ ਕੰਮ ਤੇ ਕਰਨ ਦਿਓ ਐਵੇਂ।
ਕਰ ਲੈ ਕੰਮ ਜੋ ਕਰਨਾ ਕਰ ਲੋ। ਕਿਤੇ ਸੜੇ ਭੁੱਜੇ ਰਹਿੰਦੇ ਕਿਤੇ ਇਹ ਮਾਮਾ ਭਣੇਵਾਂ।